ਆਪਾਂ ਪਹੁੰਚ ਚੁੱਕੇ ਹਾਂ ਜੀ ਉਸ ਪਵਿੱਤਰ ਜੰਡ ਕੋਲੇ, ਗੁਰਦੁਆਰਾ ਜੰਡਸਰ ਸਾਹਿਬ, ਜਿੱਥੇ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਘੋੜਾ ਬੰਨ੍ਹਿਆ ਅਤੇ ਪਾਣੀ ਪੀਤਾ ਇੱਥੇ ਆ ਕੇ। ਦੇਖੋ ਜੰਡ ਦਾ ਫੈਲਾਅ ਦੇਖੋ। ਇਸ ਤਰ੍ਹਾਂ ਦੇ ਤੇ ਕੁਛ ਲੱਗਦੇ ਹੁੰਦੇ ਆ, ਪਤਾ ਨਹੀਂ ਫੁੱਲ ਹੈ ਕਿ ਫਲ ਹੈ, ਖਣੀ ਕੋਈ ਇਹ ਪ੍ਰਾਣੀਆਂ ਦੇ ਬਣਾਏ ਹੋਏ ਆ ਜੰਡਾਂ ਤੇ। ਦੇਖੋ ਦੋ ਨਿਸ਼ਾਨ ਸਾਹਿਬ, ਨਿਸ਼ਾਨੀ ਹੈ ਕਿ ਇੱਥੇ ਛੇਵੇਂ ਪਾਤਸ਼ਾਹ ਜੀ ਦਾ ਅਸਥਾਨ ਹੈ ਤੇ ਜੰਡ ਸਾਹਿਬ। ਆਹ ਕਰੀਰ ਹੈ ਕੰਡਿਆਂ ਵਾਲਾ। ਦੇਖੋ ਜੀ, ਭਾਈ ਰੂਪ ਚੰਦ ਜੀ ਦੀ ਪ੍ਰੇਮ ਨਾਲ ਗੁਰੂ ਸਾਹਿਬ ਡਰੋਲੀ ਭਾਈ ਤੋਂ ਆਪਣਾ ਘੋੜਾ ਲੈ ਕੇ ਇੱਥੇ ਆਏ ਤੇ ਇੱਥੇ ਆ ਕੇ ਜਲ ਛਕਿਆ। ਜਦੋਂ ਉਹ ਲੱਕੜਾਂ ਵੱਢ ਰਹੇ ਸੀਗੇ ਭਾਈ ਰੂਪ ਚੰਦ ਜੀ ਤੇ ਉਹਨਾਂ ਦੇ ਪਰਿਵਾਰ, ਤੇ ਇੱਥੇ ਜਦੋਂ ਲੱਕੜਾਂ ਵੱਢ ਰਹੇ ਸੀਗੇ ਤਾਂ ਉਹਨਾਂ ਨੇ ਕਿਹਾ ਵੀ ਠੰਡਾ ਪਾਣੀ ਛਕੀਏ। ਜਦੋਂ ਉਹਨਾਂ ਨੇ ਕੂਨਾ ਦੇਖਿਆ ਤਾਂ ਬਹੁਤ ਸ਼ੀਤਲ ਸ਼ੀਤਲ ਪਾਣੀ ਸੀ। ਗੁਰੂ ਘਰ ਦੇ ਸਿੱਖ ਸੇਵਕ ਹੋਣ ਕਰਕੇ ਉਹਨਾਂ ਨੇ ਮਨ ਵਿੱਚ ਧਾਰਿਆ ਕਿ ਜੇਕਰ ਇਹ ਠੰਡਾ ਇੰਨਾ ਸ਼ੀਤਲ ਪਾਣੀ ਕਿਉਂ ਨਾ ਗੁਰੂ ਜੀ ਨੂੰ ਭੇਟ ਕੀਤਾ ਜਾਵੇ। ਤਾਂ ਉਹ ਖਿੱਚ ਦੇ ਸਦਕਾ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਸਥਾਨ 'ਤੇ ਘੋੜਾ ਲੈ ਕੇ ਆਏ ਡਰੌਲੀ ਭਾਈ ਤੋਂ ਤੇ ਇੱਥੇ ਆ ਕੇ ਜਲ ਛਕਿਆ। ਆਹ ਇਤਿਹਾਸ ਪੜ੍ਹ ਸਕਦੇ ਹੋ ਤੁਸੀਂ।